ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਫੇਲੋਕੇ। ਇਹ ਪਿੰਡ ਬਿਲਕੁਲ ਨੇੜੇ ਨੌਸ਼ਹਿਰੇ ਪੰਨੂਆਂ ਦੇ ਰਹਿ ਜਾਂਦਾ, ਕੋਈ ਦੋ ਕੁ ਕਿਲੋਮੀਟਰ ਦੀ ਸਾਰੀ ਦੂਰੀ ਹੋਊਗੀ ਨੌਸ਼ਹਿਰੇ ਪੰਨੂਆਂ ਤੋਂ ਇਸ ਪਿੰਡ ਦੀ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਢੋਟੀਆਂ ਪਿੰਡ ਵੀ ਥੋੜੀ ਦੂਰੀ ਤੇ ਆ, ਵਿਣਗ ਮੋਹਨਪੁਰਾ ਪਿੰਡ ਵੀ ਇੱਥੇ ਬਿਲਕੁਲ ਲਾਗੇ ਆ, ਭੱਠਲ ਭਾਈਕਾ ਪਿੰਡ ਲਾਗੇ ਆ ਜਾਂਦਾ। ਤੇ ਗੁਰਤੇਗ ਸਿੰਘ ਹੁਣ ਵੀਰ ਉਹਨਾਂ ਦੇ ਕੋਲ ਆਇਆ ਦੋਸਤੋ, ਇੱਕ ਘਰੇਲੂ ਘਰ ਆ। ਘਰੇਲੂ ਘਰੋਂ ਵੀਰ ਅੱਜ ਇੱਕ ਮੱਝ ਆਪਣੀ ਸੇਲ ਕਰਦਾ ਪਿਆ। ਮੱਝ ਬਿਲਕੁਲ ਸੂਈ ਸਵਾਈ ਆ, ਤਾਜੀ ਇਹਨਾਂ ਦੇ ਕੋਲ, ਜੇਰ ਜੂਰ ਪ੍ਰੋਪਰ ਪਈ ਆ ਤੇ ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਹੀ ਆ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਇਹੋ ਹੀ ਆ ਵੀ ਠੀਕ ਆ ਜੀ, ਜਿਹੜਾ ਮਾਲ ਆਪਾਂ ਤੁਹਾਨੂੰ ਦਿਖਾਉਣੇ ਆ, ਵਪਾਰੀ ਭਰਾਵਾਂ ਤੋਂ ਦਿਖਾਉਣੇ ਆ, ਘਰੋਂ ਦਿਖਾਉਣੇ ਆ, ਬੇਸ਼ੱਕ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਆ ਜੇ। ਆਨਲਾਈਨ ਕੋਈ ਭਰਾ ਆਪਣਾ ਸੌਦਾ ਕਰਦਾ, ਬੇਸ਼ੱਕ ਵੀਡੀਓ ਕਾਲ ਤੇ ਚਵਾ ਲਿਆ ਜੇ, ਤਸੱਲੀ ਕਰ ਲਿਆ ਜੇ। ਮੁੱਲ ਬਿਲਕੁਲ ਜਾਇਜ਼ ਕਰਾ ਦਾਂਗੇ। ਬਾਕੀ ਚਵਾਈ ਪੁੱਛ ਲਾਂਗੇ ਵੀ ਚਵਾਈ ਕਿਹੋ ਜਿਹੀ ਲੱਗੀ ਆ ਮੈਂ ਇਹਨੂੰ, ਕਿੰਨਵੇਂ ਸੂਏ ਆ, ਬਾਕੀ ਪ੍ਰੋਪਰ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗੁਰਤੇਗ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਭਾਜੀ ਕਾਇਮ ਸਿਹਤਾਂ?
ਵਧੀਆ ਜੀ, ਵਧੀਆ ਜੀ, ਕਿਰਪਾ ਜੀ।
ਗੁਰਤੇਗ ਵੀਰ, ਪਿੰਡ ਫੇਲੋਕੇ ਆਪਣਾ?
ਹਾਂ, ਪਿੰਡ ਫੇਲੋਕੇ, ਤਹਿਸੀਲ ਆਪਣੀ ਖਡੂਰ ਸਾਹਿਬ ਆ।
ਹਾਂ ਠੀਕ ਆ।
ਤੇ ਨਾਲ ਨੌਸ਼ਹਿਰਾ ਪੰਨੂਆਂ ਟੂਲ ਪਲਾਜ਼ੇ ਤੋਂ ਆਪਣਾ ਚਾਰ ਕਿਲੋਮੀਟਰ ਤੇ ਆ।
ਹਾਂ, ਟੂਲ ਪਲਾਜ਼ੇ ਉਸਮੇ ਵਾਲੇ ਤੋਂ ਹਨਾ?
ਹਾਂਜੀ, ਉਸਮੇ ਵਾਲੇ ਤੋਂ ਚਾਰ ਕਿਲੋਮੀਟਰ ਤੇ ਆ।
ਠੀਕ ਆ, ਠੀਕ ਆ। ਹਰੀ ਹਾਂ
ਪਿੰਡ ਕਿਸੇ ਨੂੰ ਪੁੱਛ ਲਓ, ਪਿੰਡ ਦਾ ਵੈਸੇ ਗੁਰਤੇਗ ਆ, ਤੇਗਾ ਤੇਗਾ ਕਹਿ ਕੇ ਹਰ ਕਿਸੇ ਨੂੰ ਪਤਾ।
ਠੀਕ ਆ, ਨਾਲ ਫੌਜੀ ਸਾਹਿਬ ਵੀ ਕਹਿ ਦੇਣਾ।
ਹਾਂਜੀ, ਫੌਜੀ ਸਾਹਿਬ ਕਹਿ ਤੇ ਕਿਸੇ ਨੂੰ।
ਚਲੋ, ਹਰੀਕਾ ਪੱਤਨ ਵੀ ਉੱਥੋਂ ਕਿੰਨਾ ਕੁ ਰਹਿ ਗਿਆ ਫਿਰ?
ਇੱਥੋਂ ਬਾਰਾਂ ਕਿਲੋਮੀਟਰ।
ਬਾਰਾਂ ਕਿਲੋਮੀਟਰ ਹਰੀਕਾ ਪੱਤਨ ਆ, ਠੀਕ ਆ।
ਹਾਂਜੀ, ਟੋਟੀਆਂ ਹੋ ਗਿਆ ਨਾਲ ਆਪਣੇ
ਠੀਕ ਆ, ਟੋਟੀਆਂ ਮੇਨ ਪਿੰਡ ਵੱਡਾ ਜਿਹੜਾ ਪਿੰਡ ਟੋਟੀਆਂ ਮਸ਼ਹੂਰ।
ਟੋਟੀਆਂ ਵਾ। ਹਾਂਜੀ, ਨੌਸ਼ਹਿਰਾ ਪੰਨੂਆਂ ਤੇ ਟੋਟੀਆਂ ਲੱਗ ਗਈ ਆ।
ਹਾਂ ਠੀਕ ਆ ਜੀ।
ਹਾਂਜੀ
ਤੇ ਬਾਕੀ ਤਰੀਕ ਅੱਜ ਤੁਸੀਂ ਨੋਟ ਕਰ ਲਓ, ਸੱਤ ਅਕਤੂਬਰ ਤੇ ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ, ਸਾਢੇ ਕੁ ਦਸ ਵਜੇ ਦਾ। ਵੈਸੇ ਚਵਾਈ ਆਪਾਂ ਹਜੇ ਕਰਨੀ ਦੀ ਬਾਕੀ ਸੀ ਹਨਾ, ਚਵਾਈ ਆਪਾਂ ਟਕਾਈ ਸੀ ਵੀ ਚਲੋ ਭਰੇ ਥਣ ਭਰਾਵਾਂ ਨੂੰ ਦਿਖਾ ਦਈਏ।
ਹਾਂਜੀ, ਬਾਕੀ ਜਿਹੜਾ ਰੱਖੀ ਡਕਾਈ ਹੈ। ਹਾਂਜੀ
ਤੇ ਮੱਝ ਜਿਹੜੀ ਵੀਰ ਗੁਰਤੇਗ ਸਿੰਘ ਆਪਾਂ ਸੇਲ ਕਰਦੇ ਪਏ ਆ, ਇਹ ਘਰ ਦੀ ਮੱਝ ਹੀ ਆਪਣੀ?
ਹਾਂਜੀ, ਘਰ ਦੀ ਆਪਣੀ ਝੋਟੀ ਹੈ ਜੀ।
ਠੀਕ ਆ ਭਰਾ।
ਹਾਂਜੀ, ਸੂਏ ਕੀ ਤੀਜੇ ਪ੍ਰੋਪਰ ਹੈ।
ਸੂਬਿਆਂ ਦੇ ਵਿੱਚ ਕਿਵੇਂ ਆ? ਠੀਕ ਆ, ਤੀਜਾ ਸੂਆ।
ਪਹਿਲੇ ਦੂਜੇ ਸੂਏ ਦੀ ਕੱਟੀ ਇਹਦੀ, ਪਹਿਲੇ ਦਾ ਕੱਟਾ ਹੀ ਮਰ ਗਿਆ ਸੀ, ਐਤਕੀ ਤੀਜੇ ਸੂਏ ਪ੍ਰੋਪਰ ਹੈ।
ਹੂੰ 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 ਠੀਕ ਆ ਵੀਰ।
ਹਾਂਜੀ, ਕੱਲ ਜਦੋਂ ਤੁਹਾਨੂੰ ਫੋਨ ਕੀਤਾ ਉਦੋਂ ਅਜੇ ਕੱਲ ਕੋਈ ਦਸ ਗਿਆ ਦਸ ਵਜੇ ਸੂਈ ਹੋਣੀ ਆ ਇਸ ਟਾਈਮ।
ਤੇ ਇਹ ਕੱਲ ਹੀ ਸੂਈ ਆ? ਠੀਕ ਆ ਵੀਰ।
ਹਾਂਜੀ, ਮਗਰ ਕੱਟਾ।
ਮਗਰ ਦੇ ਕੱਟਾ ਹਨਾ, ਮੇਲ ਕਾਫ ਆ।
ਹਾਂਜੀ,
ਤੇ ਮਤਲਬ ਕੋਈ ਇੱਕ ਦੋ ਕੁ ਚਵਾਈਆਂ ਕਰ ਲਈਆਂ ਨੇ।
ਕੱਲ ਚੋਈ ਆ ਤੇ ਰਾਤੀ ਚੋਈ ਥੋੜੀ ਜੀ।
ਆ ਠੀਕ ਆ। ਬਾਕੀ ਚਵਾਈ ਦੀ ਪੂਰੀ ਪਰਫੈਕਟ ਸਾਫ ਆ।
ਹਾਂਜੀ, ਤੇ ਚੁਆਈ ਦੀ ਮੈਂ ਨਾ ਵੀ ਆਪਾਂ ਕੱਟਾ ਛੱਡ ਕੇ ਚੋ ਦਿੰਨੇ ਆ।
ਠੀਕ ਆ। ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਹਾਂਜੀ, ਦੂਜੇ ਸੂਏ ਮੰਨ ਕੇ ਜੋ ਦਸ ਗਿਆਰਾਂ ਲੀਟਰ ਆ। ਕਾ ਘਰੇ ਕੌਣ ਆ ਵੀ ਆਪਣਾ ਡੈਡੀ ਆ ਤੇ ਮਾਤਾ ਵਾ, ਉਹਨਾਂ ਕੋ ਆਪਾਂ ਅਸੀਂ ਤੇ ਦੋਨੋਂ ਬਾਹਰ, ਮੈਂ ਆਰਮੀ ਚ ਆ ਤੇ ਛੋਟਾ ਬਾਹਰ ਆ।
ਦਸ ਗਿਆਰਾਂ। ਹਾਂਜੀ ਆ ਠੀਕ ਆ, ਠੀਕ ਆ ਬਿਲਕੁਲ। ਲਓ ਵੀ ਵੀਰ ਆਰਮੀ ਦੇ ਵਿੱਚ ਨੇ, ਠੀਕ ਆ ਜੀ। ਤੇ ਇਹਨਾਂ ਦੇ ਫਾਦਰ ਸਾਹਿਬ ਚਵਾਈ ਇਹਨਾਂ ਦੀ ਕਰਦੇ ਰਹੇ ਆ ਮੱਝ ਦੀ, ਦੂਜੇ ਸੂਏ ਦੇ ਵਿੱਚ, ਪਹਿਲੇ ਸੂਏ ਦੇ ਵਿੱਚ, ਹੁਣ ਤੀਜਾ ਸੂਆ ਸੂਈ ਓਰੀਜਨਲ।
ਹਾਂਜੀ
ਬਾਕੀ ਹਾਈਟ ਇਹਦੀ ਕੱਦ ਦੀ ਗੱਲ ਕਰ ਲਈਏ, ਮੀਡੀਅਮ ਹਾਈਟ ਕੱਦ ਦੇ ਵਿੱਚ ਆ, ਮੀਡੀਅਮ ਹਾਈਟ ਕੱਦ ਵਿੱਚ ਆ। ਹਜੇ ਪੁੜੇ ਪਾੜੇ ਵੀ ਚੰਗੀ ਤਰ੍ਹਾਂ ਚੱਕੇ ਨਹੀਂ ਗਏ, ਉਹ ਆਪਾਂ ਪ੍ਰੋਪਰ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਮਗਰ ਦੇ ਕੱਟਾ ਮੇਲ ਕਾਫ ਆ। ਤੇ ਮਾਲੀ ਤੁਸੀਂ ਦੱਸਣ ਡਏ ਜੀ ਵੀ ਘਰ ਦਾ ਹੀ ਮਾਲੀ ਸੀ ਤੁਹਾਡੇ?
ਹਾਂਜੀ, ਮਾਲੀ ਆਪਣੇ ਘਰ ਦਾ ਹੀ।
ਹਾਂਜੀ
ਹੁਣ ਮਾਲੀ ਦੋ ਕੁ ਮਹੀਨੇ ਹੋ ਗਏ, ਦੋ ਤਿੰਨ ਮਹੀਨੇ, ਉਦੋਂ ਮਰ ਗਿਆ, ਅਟੈਕ ਹੋ ਗਿਆ।
ਅੱਛਾ ਅੱਛਾ, ਠੀਕ ਹੈ ਜੀ, ਮਾੜਾ ਆ।
ਹਾਂਜੀ, ਮਾਲੀ ਉਹਦਾ ਬੱਚਾ ਵੀ ਉਹੀ ਕੱਟਾ ਸੀ।
ਹਾਂ,
ਉਹਦੇ ਮਾਲੀ ਵੀ ਜਿੰਨੇ ਆਪਣੇ ਲਾਗੇ ਲਾਗੇ ਸਭ ਦੇ ਬੱਚੇ ਨੀਲੇ ਹੀ ਪਾਉਂਦਾ ਉਹ।
ਮਤਲਬ ਜਿੰਨੇ ਵੀ ਆਪਣੇ ਭੈਣ ਭਰਾ ਆਸੇ-ਪਾਸੇ ਵਾਲੇ ਆਪਣੇ ਆਂਢ ਗੁਆਂਢ ਵੀ ਉਹ ਮਾਲੀ ਵਰਤਿਆ ਤੇ ਆ ਬੱਚੇ ਬੁੱਚੇ ਤੁਸੀਂ ਦੱਸਿਆ ਨਾ।
ਹਾਂਜੀ ਹਾਂਜੀ ਹਾਂਜੀ, ਬੱਚੇ ਸਾਰੇ ਉਹਦੇ ਹੀ ਆ, ਹਾਂਜੀ, ਉਹਨਾਂ ਦੇ ਆ ਵੀ ਆਪਣਾ ਤਾਂ ਚਲੋ ਹੈ ਹੀ ਉਹ ਇੱਕ ਮੱਝ ਆ।
ਆ ਠੀਕ ਆ ਜੀ, ਠੀਕ ਆ,
ਤੇ ਬਾਕੀ ਮੇਰੇ ਲਈ ਪੂਰੇ ਨੀਲੇ ਤੇ ਪਾਉਂਦਾ ਰਿਹਾ ਬੱਚੇ, ਉਹ ਆਪਦੇ ਤੇ ਲੈ ਕੇ ਜਾਂਦਾ ਰਿਹਾ।
ਠੀਕ ਆ ਜੀ, ਠੀਕ ਆ।
ਮੱਝ ਵੇਖ ਲਓ ਤੁਸੀਂ, ਮੋਹਰਾ ਦੀ ਆ, ਬੱਚਾ ਨੀਲੇ ਦਾ ਹੈ, ਬੱਚੇ ਆਪਦੇ ਤੇ ਲੈ ਕੇ ਜਾਂਦਾ ਰਿਹਾ ਜਿੰਨਾ ਚਿਰ ਵੀ ਨਾ।
ਨਾ ਆ ਬੱਚਾ ਨੀਲੀ ਦਾ ਬਈ, ਬੱਚੇ ਆਪਦੇ ਉੱਤੇ ਲੈ ਕੇ ਜਾਂਦਾ ਰਿਹਾ। ਠੀਕ ਆ, ਇਧਰੋਂ ਜਸ਼ਨ ਮਾਰ ਕੇ ਕੈਮਰਾ ਇਧਰਲੇ ਪਾਸੇ ਦਿਖਾਓ, ਆਰਡਰ ਊਡਰ ਦੀ ਆ ਕੁਆਲਿਟੀ ਦਿਖਾ ਦਿੰਨੇ ਆ।
ਉਹ ਤਾਂ ਪਰੇ ਜਾ।
ਕੋਈ ਵੀ ਆਪਣਾ ਸੱਜਣ ਵੀਰ, ਠੀਕ ਆ ਜੀ, ਦੂਰੋਂ ਨੇੜਿਓਂ ਕਿਸੇ ਨੇ ਵੀ ਤੁਰਨਾ ਤੇ ਮੀਡੀਅਮ ਹਾਈਟ ਦੇ ਵਿੱਚ ਆ, ਬਾਕੀ ਵਜਨ weight ਪੂਰਾ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਆਰਡਰ ਲੇਵੇ ਦੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਕੋਈ ਗਿਆਰਾਂ ਕੁ ਕਿਲੋ ਦੁੱਧ ਇਹਨੇ ਚਵਾਇਆ ਦੂਜੇ ਸੂਬੇ ਦੇ ਵਿੱਚ, ਠੀਕ ਆ ਜੀ।
ਠੀਕ ਆ, ਕੱਟੀ ਛੱਡ ਤਾਰਾ ਮਾਰਦੀ ਤਾਰਾ
ਕੋਈ ਨਹੀਂ, ਮਾਰ ਕੇ ਦਿਖਾ ਦਾਂਗੇ ਗੁਰਤੇਗ ਭਾਈ, ਮਾਰ ਕੇ ਦਿਖਾ ਦਾਂਗੇ।
ਲੋ ਵੀ।
ਪਹਿਲਾਂ ਤਸੱਲੀ ਨਾਲ ਇੱਕ ਵਾਰੀ ਆਪਾਂ ਤੋਰ ਤੂਰ ਕੇ ਦਿਖਾਵਾਂਗੇ ਇਹਨੂੰ, ਠੀਕ ਆ।
ਠੀਕ ਹੈ।
ਬਾਕੀ ਫੇਸ ਕੁਆਲਿਟੀ ਦਿਖਾ ਦਿਆ ਜੇ, ਇੱਧਰ ਬਹਿਣੀ ਵਾਲੇ ਪਾਸਿਓਂ ਦਿਖਾ ਦੇ ਜਸ਼ਨ, ਇੱਥੋਂ ਕੈਮਰਾ ਮਾਰ ਕੇ ਦਿਖਾ ਦੇ। ਲੇਵੇ ਆਰਡਰ ਦੀ ਇਹ ਕੁਆਲਿਟੀ ਆ, ਠੀਕ ਆ ਜੀ। ਥਣ ਥੁਣ ਦਾ ਸਾਈਜ਼ ਤੁਸੀਂ ਵੇਖ ਲਓ, ਵੰਡ ਵਿਰਲ ਵੇਖ ਲਓ, ਠੀਕ ਆ ਜੀ। ਬਾਕੀ ਕਿਸੇ ਰਕਮ ਦਾ ਚਲੋ ਭੂਰ ਛੱਟਾ ਨਹੀਂ, ਬਾਕੀ ਚਵਾਈ ਆਪਾਂ ਦਿਖਾਈ ਦੇਣੀ ਆ।
ਕੋਈ ਨਹੀਂ ਨਹੀਂ ਭੂਰ ਛੱਟਾ ਮੈਂ ਨਾ ਭੂਰ ਛੱਟੇ ਦੀ ਗ- ਉਹਦੀ ਗਰੰਟੀ ਆਪਣੀ ਆ। ਕੋਈ ਭੂਰ ਛੱਟੇ ਦੀ ਹੋਵੇ, ਕਿਤੇ ਥਣ ਦਾ ਹੋਵੇ, ਆਪਣਾ ਵਾ- ਆਪਣੀ ਹੋ, ਆਪਾਂ ਨੂੰ ਪਿੱਛੇ ਦੀ ਭੂਰ ਛੱਟੇ ਦੀ ਸਾਰੀ ਆਪਣੀ।
ਹਾਂ ਠੀਕ ਆ, ਕੋਈ ਨਹੀਂ। ਠੀਕ ਆ, ਠੀਕ ਆ, ਠੀਕ ਆ। ਇੱਧਰ ਆ ਬੱਚੇ ਦੇ ਮਾਰਿਓ ਕੈਮਰਾ, ਇੱਥੋਂ ਇੱਥੋਂ ਹੀ ਮਾਰਦੇ ਆ ਜੀ, ਇੱਥੋਂ ਆਵੇ। ਹਾਂ, ਇਹ ਮਗਰ ਕੱਟਾ ਬਿਲਕੁਲ ਗਿੱਲਾ ਨਾੜੂ ਨਾਲ ਆ।
ਇਹ ਨਾੜੂ ਆ, ਗਿੱਲ ਗਿੱਲਾ ਨਾੜੂ ਆ, ਦਿਖਾ ਦਿਓ ਇਹਨੂੰ।
ਹਾਂ, ਗਿੱਲਾ ਨਾੜੂ ਨਾਲ ਆ ਬੱਚੇ ਦੇ।
ਹਾਂਜੀ,
ਇਹ ਇਹਨਾਂ ਦੇ ਘਰ ਦਾ ਹੀ ਮਾਲੀ ਸੀਗਾ, ਠੀਕ ਆ ਜੀ, ਘਰ ਦਾ ਮਾਲੀ ਸੀ, ਉਹਦੀ ਪੈਦਾਇਸ਼ ਆ। ਤਕਰੀਬਨ ਮਾਲੀ ਵੀਰ ਨੇ ਦੱਸਿਆ ਵੀ ਕੋਈ ਤਿੰਨ ਕੁ ਮਹੀਨੇ ਪਹਿਲਾਂ ਕੋਈ ਅਟੈਕ ਹੋ ਗਿਆ ਸੀ, ਐਕਸਪਾਇਰ ਹੋ ਗਿਆ, ਤੇ ਬੱਚੇ ਉਸ ਮਾਲੀ ਦੇ ਇਹਨਾਂ ਦੇ ਕੋਲ ਹੋਰ ਵੀ ਕਾਫੀ ਆ।
ਤਾਂ ਆਪਣੇ ਲਾਗੇ ਬਾਗੇ ਆਪਣੇ ਜਿੰਨੇ ਵੀ ਪਿੰਡ ਆ ਨਾ, ਕਿਸੇ ਨੂੰ ਪੁੱਛ ਲਿਓ, ਆਪਾਂ ਤਾਂ ਮਾਲੀ ਸ਼ੌਂਕ ਨਾਲ ਰੱਖਿਆ ਸੀ, ਕਿਸੇ ਨੂੰ ਵੀ ਅਸੀਂ ਕਦੇ ਮੋੜੇ ਨਾ ਅਸੀਂ ਕਦੀ ਫੀਸ ਹੀ ਲਈ।
ਹਾਂ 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 ਹਾਂ,
ਅਸੀਂ ਉਹ ਮਾਲੀ ਦੇ ਜਿਹੜੇ ਬੱਚਾ ਸੀ ਨਾ, ਅਸੀਂ ਗੁੱਜਰਾਂ ਕੋ ਭਰਾਈ, ਅਸੀਂ ਆਪਦੀ ਪੈਲੀ 'ਚ ਗੁੱਜਰ ਭਾਏ ਸੀ, ਉਹਨਾਂ ਕੋ ਮੱਝ ਨਵੀਂ ਕਰਾਈ, ਉਹਦਾ ਬੱਚਾ ਸੀ ਉਹ।
ਠੀਕ ਆ ਵੀਰ, ਠੀਕ ਆ, ਉਹਦਾ ਬੱਚਾ ਸੀ ਤੇ ਗੋਚਰਾਂ ਦੇ ਕੋਲ ਮਾਲੀ ਵੀ ਚੰਗੇ ਰਹੇ ਹਮੇਸ਼ਾ ਹੀ।
ਹਾਂਜੀ, ਤੇ ਉਹ ਅਸੀਂ ਫਿਰ ਘੱਟੋ ਘੱਟ, ਹਾਂਜੀ, ਅਸੀਂ ਘੱਟੋ ਘੱਟ ਉਹ ਤੇਰਾਂ ਸਾਲਾਂ ਦਾ ਹੋ ਕੇ ਮਰਿਆ ਉਹ ਸਾਡੇ ਕੋਲ।
ਹਾਂ ਹੂੰ ਹਾਂ, ਤੇ ਚਲੋ ਇਹਨਾਂ ਵੀ ਪਤਾਇਸ਼ ਬੱਚੇ ਬੁੱਚੇ ਕਾਫੀ ਦੇ ਗਿਆ ਕਰਮ ਵਾਲਾ ਹਨਾ।
ਹਾਂਜੀ, ਤੇ ਹਾਂਜੀ ਬੱਚੇ ਵਧੀਆ, ਹਾਂਜੀ, ਕਰਮਾਂ ਵਾਲਾ। ਹੁਣ ਉਹ ਕੱਟੀ ਆ, ਚਲੋ ਇੱਕ ਕੱਟੀ ਆ, ਕਿੰਨ- ਕਿੰਨੀਆਂ ਸੋਹਣੇ ਆ।
ਹਾਂ, ਕੱਟੀਆਂ ਕੁੱਟੀਆਂ ਚੰਗੀਆਂ ਆ ਗਈਆਂ।
ਹੁਣ ਉਹ ਬੱਚਾ ਉਹਦਾ ਰੱਖਿਆ ਸੀ।
ਹਾਂ, ਇੱਧਰ ਮੋਟੇ ਤੌਰ ਤੇ ਮਾਰਦੇ ਕੈਮਰਾ ਜਸ਼ਨ ਵੀ ਆਹ ਜਿਹੜੇ ਆਪਣੇ ਭੈਣ ਭਰਾ ਉਹਨਾਂ ਦੇ ਪਸ਼ੂ ਇੱਧਰ ਬੱਝੇ ਆ, ਆਪਣੇ ਆਂਢ ਗੁਆਂਢ ਆਪਣੇ ਵੀਰ ਸੱਜਣ ਆਪਦੇ ਆਪਦੇ ਆ, ਤੇ ਹਾਂ ਉਹਨਾਂ ਦੀਆਂ ਮੱਝਾਂ ਤੋਂ ਜਿਹੜੇ ਆ ਬੱਚੇ ਆਏ ਆ ਉਸੇ ਮਾਲੀ ਦੇ, ਉਹ ਤੁਸੀਂ ਸਾਹਮਣੇ ਵੇਖ ਲਓ, ਇਹ ਬੱਚੇ ਸੀਗੇ ਤੇ ਉਸੇ ਮਾਲੀ ਦਾ ਜਿਹੜਾ ਇਹਦੇ ਮਗਰ ਇਹ ਕੱਟਾ ਆਇਆ, ਠੀਕ ਆ ਜੀ।
ਹਾਂਜੀ ਹਾਂਜੀ, ਨਹੀਂ ਹਾਂਜੀ, ਆਪਣੇ ਸੱਜਣ ਉਹਨਾਂ ਦੇ ਆ, ਆਪਣੀ ਦੇ ਮਾਲੀ ਦੇ ਆ।
ਚਲੋ ਇਹ ਨਿਸ਼ਾਨੀ ਆ, ਕੋਈ ਭਰਾ ਸ਼ੌਂਕ ਨਾਲ ਸਾਂਭ ਲੂਗਾ, ਤੇ ਬਾਕੀ ਰਵੇ ਪਿੱਛੋਂ ਚੰਗੇ ਲਾਣੇ ਘਰਾਣੇ ਤੁਰੇ ਆਉਂਦੇ ਆ।
ਹਾਂਜੀ, ਉਸੇ ਹਾਂਜੀ ਸ਼ੌਂਕ ਨਾਲ ਸਾਂਭ ਲੂਗਾ। ਹਾਂਜੀ,
ਖੋਲ ਕੇ ਤੋੜ ਕੇ ਦਿਖਾਉਣੇ ਇੱਕ ਵਾਰੀ ਆਪਾਂ ਤੁਹਾਨੂੰ, ਠੀਕ ਆ ਜੀ।
ਨਿੱਕਾ ਖੋਲ।
ਤੇ ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਚੰਗੀ ਤਰ੍ਹਾਂ ਦੇਖ ਲਿਆ ਜੇ। ਚਵਾਈ ਆਪਾਂ ਹੁਣ ਵੈਸੇ ਹਜੇ ਦੀ ਹੋਣੀ ਬਾਕੀ ਆ ਮਾਰਨਿੰਗ ਸਮੇਂ ਦੀ, ਚਵਾਈ ਆਪਾਂ ਸਾਰੇ ਵੀਰਾਂ ਨੂੰ ਵਿੱਚ ਦਿਖਾ ਦਿਆਂਗੇ ਪੂਰੀ, ਠੀਕ ਆ ਜੀ।
ਹਾਂਜੀ ਹੁਣੀ, ਹਾਂਜੀ ਖੋਲ,
ਸੋ ਤੋਰਨ ਤੋਂ ਬਾਅਦ ਤਸੱਲੀ ਨਾਲ ਚਵਾਈ ਤੁਹਾਨੂੰ ਦਿਖਾ ਦਿਆਂਗੇ, ਰੇਟ ਪੜਤਾ ਬਾਅਦ ਵਿੱਚ ਪੁੱਛ ਲਵਾਂਗੇ। ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਲੰਬਾ ਦਿਖਾ ਦਿੰਨੇ
ਬਾਹਰ ਨੂੰ ਕੱਢ ਦੇ, ਚੱਲ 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 ਪੁੱਤ, ਬਾਹਰ ਕੱਢ ਦੇ, ਬਾਹਰ ਕੱਢ ਦੇ, ਤੋੜ ਦੇ, ਲੰਬੀ ਲੰਬੀ ਤੋੜ ਦੇ।
ਆ। ਲੰਮ ਤੋਰ ਦਿਓ, ਲੰਬੀ ਤੋਰ ਦਿਓ, ਬਾਹਰ ਤੋਰ ਦਿਓ ਕੋਈ ਨੀ।
ਕੋਈ ਪੂਰ ਛੱਟਾ ਕੋਈ ਵੀ ਹੋਵੇ, ਆਪਣੀ ਉਹਦੀ ਜਵਾਬਦਾਰੀ ਹੈ, ਕੋਈ ਉਹ ਨਹੀਂ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ ਬੜੇ ਭੈਣ ਭਰਾ ਆਪਣੇ ਡਿਮਾਂਡ ਕਰਦੇ, ਠੀਕ ਆ ਜੀ, ਘਰੇ ਜਿਨ੍ਹਾਂ ਨੇ ਕੋਈ ਪਸ਼ੂ ਕੋਈ ਚੰਗਾ ਰੱਖਣਾ, ਚਲੋ ਸਾਫ ਸੁਥਰਾ ਵੀ ਘਰਾਂ ਦੇ ਵਿੱਚੋਂ ਹੀ ਕਈ ਵਾਰ ਡਿਮਾਂਡ ਕਰਦੇ ਵੀ ਘਰ ਦੇ ਵਿੱਚੋਂ ਕੋਈ ਨਿਕਲੇ ਚੰਗਾ ਪਸ਼ੂ ਤੇ ਦੱਸਿਆ ਜੀ।
ਹਾਂਜੀ ਹਾਂਜੀ। ਮੱਝ ਵੇਖ ਲਓ ਕਿ ਇੱਕ ਧੱਕ ਥੋੜੀ ਜਿਹੀ ਅੱਗੇ ਰੱਖਦੀ ਹੈ, ਟਾਇਟ ਲੇਵਲ ਦੀ ਆ।
ਆ ਆ ਲੇਵਾ ਮਤਲਬ ਧੱਕ ਥੋੜੀ ਗਾਂਹ ਨੂੰ ਆ ਹਨਾ।
ਹਾਂਜੀ ਹਾਂਜੀ, ਧੱਕ ਗਾਂਹ ਨੂੰ ਕਰਦੇ।
ਠੀਕ ਆ, ਧੱਕ ਥੋੜੀ ਗਾਂਹ ਨੂੰ ਆ।
ਹਾਂਜੀ,
ਸੋ ਕੋਈ ਨਾ, ਹਾਂ
ਚੱਲ ਗਾਂਹ ਕਰ ਲਗਾ, ਗਾਂਹ ਅੱਗੇ ਤੋਰ, ਅੱਗੇ ਘੁਮਾ ਲੈ,
ਅੱਗੋਂ ਘੁਮਾ ਲਿਓ। ਆ ਲਿਆਓ, ਮੋੜ ਲਿਓ ਵੀਰੇ, ਮੋੜ ਲਿਓ।
ਲੈ ਮੋੜ ਲੈ, ਹੌਲੀ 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 ਜਾਣ,
ਹਾਂ
ਹੌਲੀ ਹੌਲੀ,
ਕੋਈ ਨੀ, ਸੰਭਲ ਕੇ, ਕੋਈ ਨੀ। ਆ ਦਿਖਾ ਦੇ ਥੋੜਾ ਲੱਗ, ਕੋਈ ਨੀ, ਹੌਲੀ ਤੋਰ ਲਿਆ ਜੀ।
ਨਹੀਂ ਹੌਲੀ ਹੌਲੀ ਤੋਰ,
ਜਸ਼ਨ ਮਾੜਾ ਅੱਗੋਂ ਜਾ ਕੇ ਚੰਗੀ ਤਰ੍ਹਾਂ ਤਸੱਲੀ ਨਾਲ ਦਿਖਾ ਦੇ ਲਾਗਿਓ। ਆ ਥੋੜਾ ਐ ਨੂੰ ਲੈ ਆਓ, ਇੱਥੇ ਲਿਆਓ, ਚਾਰ ਕੁ ਕਦਮ ਐ ਨੂੰ ਲੈ ਆਓ।
ਐਨ ਕਰ, ਐਨ ਐਨੂੰ ਲੈ ਨਾ।
ਠੀਕ ਆ, ਕੋਈ ਨੀ, ਬੱਚੇ ਦਾ ਕਰਦੀ, ਬੱਚੇ ਕਰਕੇ ਫਿਰ ਤੁਰ ਪੈਣਾ ਸੀ ਸੌਖਾ ਇਹਨੇ।
ਬੱਚੇ ਦਾ। ਹਾਂਜੀ, ਬ- ਬੱਚਾ ਛੱਡ, ਠੀਕ ਹੈ, ਛੱਡ ਬੱਚੇ ਦਾ, ਕੱਟ- ਕੱਟਣ ਛੱਡ ਦੇ, ਇੱਥੇ ਬੰਨ।
ਕੋਈ ਨੀ, ਬੱਚਾ ਪਿੱਛੇ ਉਹਦੇ ਕਰਕੇ ਭੱਜਦੀ ਹੈ। ਓਕੇ ਵੀਰ ਗੁਰਤੇਗ, ਡਿਮਾਂਡ ਕੀ ਕਰਦੇ ਆ ਭਰਾ, ਦੇਣੀ ਕਿੰਨੇ ਦੀ ਆਪਾਂ ਜਿਹੜੀ ਸਹੀ ਸਹੀ ਅੱਜ ਸੇਲ ਕਰਦੇ ਪਏ?
ਡਿਮਾਂਡ ਵੇਖੋ ਜੀ ਵੀਰ ਜੀ, ਹੁਣ ਤੁਹਾਨੂੰ ਪਤਾ ਹੀ ਆ, ਪਤਾ ਚਲੋ ਚਲੋ ਆਪਾਂ ਤੇ ਨਾ ਵਪਾਰੀ ਆ, ਆਪਾਂ ਦੇ ਘਰ ਦਾ ਕੰਮ ਆ, ਤੇ ਮੰਗਣ ਨੂੰ ਇੱਕ ਦਸ ਮੰਗ ਲਈਏ,
ਆਹ ਬਿਲਕੁਲ, ਹਾਂ ਹਾਂਜੀ, ਹੂੰ
ਹਾਂ ਨਾ ਆਪਾਂ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ ਦੇ ਦਈਏ।
ਪਚਾਨਵੇਂ ਦੀ ਜਾਇਜ਼ ਕਰਕੇ ਦਈਏ, ਮਾਲ ਆਪਾਂ ਸੇਲ ਕਰਨਾ, ਜਾਇਜ਼ ਕਰਕੇ ਦਈਏ ਜਿੰਨਾ ਵੀ ਹੈ।
ਹਾਂਜੀ, ਵੇਖ ਲਓ ਤੁਸੀਂ ਆਪ ਹੀ ਤੀਜੇ ਸੂਏ ਆ, ਤੇ ਤੁਸੀਂ ਆਪ ਦੱਸ ਦਿਓ ਜੋ ਤੁਸੀਂ ਅੱਗੇ ਬਾਕੀ ਛਡਾਉਣਾ ਤੇ ਕੋਈ ਨਹੀਂ, ਆਪਾਂ ਕਰ ਦਿੰਦੇ ਆ।
ਹਾਂ ਹਾਂ ਹਾਂ, ਚਲੋ ਬਾਕੀ ਤੁਹਾਡੀ ਸ਼ੈ ਆ। ਵੈਸੇ ਤੁਸੀਂ ਨਾਰਮਲੀ ਵੀ ਆਖਦੇ ਪਏ ਸੀ ਵੀ ਆਪਾਂ ਨੱਬੇ ਦੀ ਹਾਂ ਨਾ ਦੇ ਦਾਂਗੇ ਜਿਹੜੀ, ਠੀਕ ਆ, ਤੇ ਨੱਬੇ ਦੀ ਦੇ ਦਿਓ, ਨੱਬੇ ਦੀ ਦੇ ਦਿਓ।
ਨਹੀਂ ਤੁਸੀਂ ਦੱਸ ਦਿਓ ਆ। ਹਾਂਜੀ ਹਾਂਜੀ, ਆਪਾਂ ਨੱਬੇ ਦੀ ਦੇ ਦਾਂਗੇ ਜੀ।
ਫਿਰ ਵੀ ਚਲੋ ਕੋਈ ਭੈਣ ਭਰਾ ਸੱਜਣ ਵੀਰ ਕੋਈ ਫੋਨ ਕਰਦਾ ਤੇ ਥੋੜਾ ਬਹੁਤਾ ਵਿੱਚ ਕੋਈ ਹੁੰਦੀ ਗੁੰਜਾਇਸ਼ ਮੌਕੇ ਤੇ ਕਰਦੇ ਆ ਜੇ ਮਾਨਤਾਨ।
ਹਾਂਜੀ, ਨੱਬੇ। ਹਾਂਜੀ ਹਾਂਜੀ, ਠੀਕ ਹੈ ਜੀ, ਨੱਬੇ ਹਜ਼ਾਰ ਦੇ ਦੇ।
ਠੀਕ ਆ ਜੀ। ਸੋ ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਥੋੜਾ ਬਹੁਤਾ ਜੋ ਵੀ ਬਣਦਾ ਸਰਦਾ, ਠੀਕ ਆ।
ਹਾਂਜੀ, ਮਾਨਤਾਨ। ਹਾਂਜੀ, ਥੋੜਾ ਬਾਲਾ ਵੀ ਜ਼ਿਆਦਾ ਵੀ, ਹਾਂਜੀ ਜ਼ਿਆਦਾ ਨਹੀਂ, ਥੋੜਾ ਬਾਲਾ ਹੋ ਜਾਊਗਾ।
ਹਾਂ ਠੀਕ ਹੈ ਵੀਰ, ਠੀਕ ਆ।
ਹਾਂਜੀ
ਲਓ ਵੀ ਇਹ ਅੱਜ ਗੱਲਬਾਤ ਸੀ ਦੋਸਤੋ, ਇੱਕੋ ਇੱਕ ਜਿਹੜੀ ਵੀਰ ਮੱਝ ਸੇਲ ਕਰਦਾ ਪਿਆ ਸੀ
ਹਾਂਜੀ, ਹਾਂ ਨਾ ਇੱਕ ਘੱਟ ਹਜ਼ਾਰ ਨੱਬੇ ਦੇ ਦਾਂਗਾ।
ਇੱਕ ਘੱਟ ਨੱਬੇ ਦੀ।
ਹਾਂਜੀ, ਇੱਕ ਘੱਟ ਹਜ਼ਾਰ ਨੱਬੇ
ਲਓ ਵੀ ਇੱਕ ਘੱਟ ਨੱਬੇ ਦੀ ਫਾਈਨਲ ਇਹ ਵੀਰਾਂ ਦਾ ਵੀ ਦੇ ਦਿਆਂਗੇ।
ਇਹ ਨਹੀਂ ਦੇ ਦਾਂਗਾ।
ਨੀਲੀ ਰਾਵੀ ਦਾ ਮਗਰ ਕੱਟਾ, ਚਲੋ ਸਾਂਭ ਲਿਆ ਕਿਸੇ ਭਰਾ ਨੇ, ਠੀਕ ਆ ਜੀ, ਤਕਰੀਬਨ ਕੋਈ ਸਾਲ ਦੋ ਸਾਲ ਸਾਂਭ ਲਿਆ, ਚੰਗੇ ਪੈਸਿਆਂ ਦਾ ਮਗਰ ਮਾਲੀ ਆ। ਤੇ ਇੱਕ ਗੁਰਤੇਗ ਬਾਈ ਆਪਣੇ ਨੰਬਰ ਜਿਹੜੇ ਵੀਰ ਸਾਂਝੇ ਕਰ ਦਈਏ ਜ਼ਰੂਰ।
ਨੰਬਰ ਹੈ ਜੀ ਆਪਣਾ ਉਨਾਨਵੇਂ ਅੱਠ ਨੌਂ ਛੇ ਅੱਠ ਛੇ ਤਿੰਨ ਅੱਠ ਚਾਰ ਅੱਠ ਇੱਕ, ਉਨਾਨਵੇਂ ਛੇ ਛਿਆਸੀ ਅਠੱਤੀ ਚਾਰ ਇਕਿਆਸੀ, ਇਹ ਆਪਣਾ ਨੰਬਰ ਹੈ ਜੀ।
ਹਾਂਜੀ ਠੀਕ ਆ ਜੀ। ਹੂੰ ਬਿਲਕੁਲ ਜੀ। ਲਓ ਵੀ ਇਹ ਸੰਪਰਕ ਨੰਬਰ ਆ ਬਿਲਕੁਲ ਸਕਰੀਨ ਦੇ ਥੱਲੇ ਲੱਗ ਲੱਗ ਚੁੱਕੇ ਆ।
ਹਾਂਜੀ,
ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ ਵਧੇਰੇ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਤੇ, ਸੋ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ।